ਟਰੱਕ ਯੂਨੀਅਨ Budhlada ਦੇ ਪ੍ਰਧਾਨ ਤੇ ਫਾਇਰਿੰਗ ਕਰਨ ਦੇ ਮਾਮਲੇ 'ਚ ਪਰਚਾ ਦਰਜ। ਲੰਘੀ ਦੇਰ ਰਾਤ ਟਰੱਕ ਯੂਨੀਅਨ Budhlada ਦੇ ਮੌਜੂਦਾ ਪ੍ਰਧਾਨ ਤੇ ਇੱਕ ਸਾਬਕਾ ਪ੍ਰਧਾਨ ਵੱਲੋਂ ਫਾਇਰਿੰਗ ਕਰਨ ਸਬੰਧੀ ਪੁਲਿਸ ਥਾਣਾ ਸਦਰ Budhlada ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਟਰੱਕ ਯੂਨੀਅਨ Budhlada ਦੇ ਪ੍ਰਧਾਨ ਗੁਰਮੀਤ ਸਿੰਘ ਪਾਦਰਾ ਅਤੇ ਸਨੀ ਸ਼ਰਮਾ ਟਰੱਕ ਯੂਨੀਅਨ 'ਚੋਂ ਆਪਣਾ ਕੰਮਕਾਰ ਨਿਪਟਾ ਕੇ ਆਪਣੇ ਪਿੰਡ ਪਾਦਰਾ ਵਿਖੇ ਜਾ ਰਹੇ ਸਨ, ਤਾਂ ਰਸਤੇ ਵਿੱਚ ਪਿੰਡ ਬਛਵਾਣਾ ਅਤੇ ਦੋਦੜਾ ਦੇ ਵਿਚਕਾਰ ਉਨ੍ਹਾਂ ਦੀ ਕਾਰ ਤੇ ਸਾਬਕਾ ਪ੍ਰਧਾਨ ਰਾਮਿੰਦਰ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਫਾਇਰਿੰਗ ਕਰਨ ਅਤੇ ਗੱਡੀ ਨੂੰ ਟੱਕਰ ਮਾਰਨ ਤੋਂ ਬਾਅਦ ਭੰਨ-ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਸਬੰਧੀ ਥਾਣਾ ਸਦਰ Budhlada ਵਿਖੇ ਮਾਮਲਾ ਦਰਜ ਕੀਤਾ ਗਿਆ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਰਾਤ ਨੂੰ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਘਟਨਾ ਤਾਂ ਮੈਂ ਟਰੱਕ ਯੂਨੀਅਨ ਦਾ ਪ੍ਰਧਾਨ ਲਾਇਆ ਹੋਇਆ ਆਪਰੇਟਰਾਂ ਨੇ ਸਰਬਸੰਮਤੀ ਨਾਲ, ਤੇ ਅਸੀਂ ਉੱਥੋਂ ਕੰਮ ਧੰਦਾ ਨਿਬੇੜ ਕੇ ਸੱਤ ਤੋਂ ਸਾਢੇ ਕੁ ਸੱਤ ਦਾ ਟਾਈਮ ਸੀਗਾ, ਆ ਰਹੇ ਸੀ। ਬੱਛੋਆਣੇ ਆ ਕੇ ਜਦੋਂ ਬੱਛੋਆਣਾ ਟੱਪੇ, ਉਦੋਂ ਬਾਅਦ ਜਿਹੜਾ ਸਾਬਕਾ ਪ੍ਰਧਾਨ ਹੈ ਰਾਮਇੰਦਰ, ਉਹਦੇ ਨਾਲ ਹੋਰ ਵੀ ਸੀ ਬੰਦੇ, ਉਹਨਾਂ ਨੇ ਸਾਡੇ ਪਿੱਛੇ ਫੋਰਚੂਨਰ ਗੱਡੀ ਲਾ ਲਈ ਤੇ ਉੱਥੇ ਸਾਡੇ 'ਤੇ ਫਾਇਰ ਵੀ ਕੀਤਾ ਉਹਨਾਂ ਨੇ, ਰਿਵਾਲਵਰ ਦਾ ਫਾਇਰ ਕੀਤਾ ਤੇ ਅਸੀਂ ਗੱਡੀ ਭਜਾ ਲਈ। ਅਸੀਂ ਦੋਦੜੇ ਪਿੰਡ 'ਚ ਵਾੜ ਲਈ ਗੱਡੀ। ਪਿੰਡ 'ਚ ਵਾੜੇ ਤੋਂ ਬਾਅਦ ਇੱਥੇ ਆ ਕੇ ਸਾਡੇ ਗੱਡੀ ਦੀ ਟੱਕਰ ਮਾਰੀ ਪਿੱਛੇ। ਟੱਕਰ ਮਾਰਨ ਤੋਂ ਬਾਅਦ ਇੱਥੇ ਗੱਡੀ ਆ ਕੇ ਰੁਕ ਗਈ ਤੇ ਅਸੀਂ ਟਾਕੀ ਖੋਲ੍ਹ ਕੇ ਇੱਥੋਂ ਭੱਜ ਗਏ। ਕਾਤਲਾਨਾ ਹਮਲਾ ਕੀਤਾ ਸਾਡੇ।
ਤੇ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਇਹਦੀ ਕੋਈ?
ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ। ਪਹਿਲਾਂ ਵੀ ਸ਼ਿਕਾਇਤਾਂ ਧਮਕੀਆਂ ਧਮਕੀਆਂ ਸਾਨੂੰ ਆਉਂਦੀਆਂ ਸੀ ਪੁਲਿਸ ਨੂੰ, ਤਾਂ ਅਸੀਂ ਪਹਿਲਾਂ ਵੀ ਸ਼ਿਕਾਇਤਾਂ ਕਰਦੇ ਰਹੇ ਹਾਂ, ਕਈ ਐਪਲੀਕੇਸ਼ਨਾਂ ਦਿੱਤੀਆਂ ਸੀ, ਪਹਿਲਾਂ ਵੀ ਧਮਕੀਆਂ ਆਉਂਦੀਆਂ ਸੀ, ਪੁਲਿਸ ਨੂੰ ਲੜੀਵਾਰ ਦਿੰਦੇ ਰਹੇ ਹਾਂ।
ਤੁਸੀਂ ਕੱਲ ਤੇ ਤੁਸੀਂ ਇਕੱਲੇ ਸੀ ਨਾਲ ਤੁਹਾਡੇ ਨਾਲ ਹੋਰ ਵੀ ਸੀ ਕੋਈ?
ਨਹੀਂ, ਮੇਰੇ ਨਾਲ ਹੋਰ ਸੀ ਇੱਕ ਮੁੰਡਾ ਆਪਰੇਟਰ ਸੀ, ਸੰਦੀਪ ਕੁਮਾਰ ਸੰਨੀ ਸੀ।
ਹੋਰ ਕੌਣ ਸੀ ਆਪਣੇ ਨਾਲ? ਹੈ ਜੀ?
ਕੋਈ ਤੁਹਾਡੇ ਚ ਜ਼ਖਮੀ ਹੋਇਆ ਹੈ, ਕੋਈ ਹੋਰ ਕਿਸੇ?
ਨਹੀਂ, ਜ਼ਖਮੀ ਕੋਈ ਨਹੀਂ। ਅਸੀਂ ਫਿਰ ਗੱਡੀ ਛੱਡ ਕੇ ਭੱਜ ਗਏ ਨਾ, ਗੱਡੀ ਵੀ ਜਦੋਂ ਲੱਗੀ ਇੱਥੇ ਫਿਰ ਛੱਡ ਕੇ ਜਾਨ ਬਚਾਉਣ ਲਈ ਭੱਜ ਗਏ।
ਉਹ ਕਿੰਨੇ ਕੁ ਬੰਦੇ ਸੀਗੇ, ਤੁਸੀਂ ਦੇਖੇ ਸੀ ਕਿੰਨੇ?
ਉਹ ਤਾਂ ਦਸ ਬਾਰਾਂ ਬੰਦੇ ਸੀਗੇ ਜੀ। ਇਹ ਦੋ ਗੱਡੀਆਂ ਸੀ ਉਹਨਾਂ ਦੀ, ਇੱਕ ਗੱਡੀ ਤਾਂ ਪਿੱਛੇ ਹੀ ਮਤਲਬ ਉਹਨੂੰ ਝਕਾਨੀ ਮਿਲ ਗਈ, ਸਿੱਧੀ ਲੰਘ ਗਈ, ਤੇ ਇੱਕ ਗੱਡੀ ਸਾਡੇ ਪਿੱਛੇ ਆ ਕੇ ਟੱਕਰ ਮਾਰੀ ਇੱਕ ਗੱਡੀ ਨੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮਾਲਵਿੰਦਰ ਸਿੰਘ।
ਮਾਲਵਿੰਦਰ ਸਿੰਘ ਜੀ, ਕੱਲ੍ਹ ਇੱਥੇ ਤੁਹਾਨੂੰ ਪਤਾ ਲੱਗਿਆ ਵੀ ਕੋਈ ਇੱਥੇ ਰਾਤ ਝਗੜਾ ਵਗੈਰਾ ਹੋਇਆ ਕੋਈ?
ਹਮ, ਹਨੇਰਾ ਹੋ ਰਿਹਾ ਸੀਗਾ ਜੀ, ਉਹਦੇ ਵਿੱਚ ਸਾਨੂੰ ਆਂਢੀਆਂ ਗੁਆਂਢੀਆਂ ਤੋਂ ਪਤਾ ਲੱਗਿਆ।
ਕੀ ਝਗੜਾ ਹੋਇਆ, ਕੀ ਪਤਾ ਲੱਗਿਆ ਤੁਹਾਨੂੰ?
ਇਹ ਸਾਡੇ ਵਾਲੀ ਗਲੀ ਹੈ ਜਿਹੜੀ ਗੁਰਦੁਆਰਾ ਸਾਹਿਬ ਤੋਂ ਆਉਂਦੀ ਹੈ ਰੋਡ, ਇਹਨਾਂ ਨੇ ਸਾਡੀ ਗਲੀ ਮੋੜੀ ਹੈ ਗੱਡੀ, ਪਿੱਛੇ ਗੱਡੀ ਫੋਰਚੂਨਰ ਉਹਨਾਂ ਨੇ ਲਾਈ ਹੋਈ ਸੀ ਇਹਨਾਂ ਦੇ।
ਅੱਛਾ।
ਤੇ ਇੱਥੇ ਆ ਕੇ ਇਹ ਰੱਤੇ ਵਾਲੀ ਸੜਕ ਦੇ ਮੋੜ ਤੇ ਆ ਕੇ ਇੱਥੇ ਇਹਨਾਂ ਨੇ ਗੱਡੀ ਛੱਡ ਕੇ ਭੱਜ ਗਏ, ਗੁਰਮੀਤ ਸਿੰਘ ਪ੍ਰਧਾਨ।
ਅੱਛਾ।
ਹਾਂਜੀ।
ਜਿਹੜੀ ਦੂਜੀ ਗੱਡੀ ਪਿੱਛੇ ਲੱਗੀ ਸੀ, ਉਹ ਕਿੰਨੇ ਬੰਦੇ ਸੀ ਵਿੱਚ?
ਉਹ 'ਚ ਹੋਣਗੇ ਜੀ ਦਸ ਬੰਦੇ।
ਜਦੋਂ ਇੱਥੇ ਗੱਡੀ ਛੱਡ ਕੇ ਇੱਥੇ ਕੀ ਹੋਇਆ? ਜਦੋਂ ਗੱਡੀ ਛੱਡੀ ਉਹਨਾਂ ਨੇ ਕੋਈ ਕੁੱਟਮਾਰ ਹੋਈ ਆ ਜਾਂ ਕੋਈ ਗੋਲੀ ਗੋਲੀ ਚੱਲਿਆ, ਕੀ ਹੋਇਆ?
ਕੁੱਟਮਾਰ ਨਹੀਂ ਜੀ, ਗੋਲੀ ਗਾਲੀ ਉਹ ਮਾਰੀ ਸ਼ੀਸ਼ਿਆਂ 'ਚ ਉਹਨਾਂ ਨੇ।
ਇਹ ਸ਼ੀਸ਼ੇ ਗੋਲੀਆਂ ਮਾਰ ਕੇ ਭੰਨੇ ਨੇ ਜੀ?
ਹਾਂਜੀ, ਗੋਲੀਆਂ ਦੀ ਨਾਲ ਹੀ ਫੁੱਟਣਗੇ ਇਸ ਲੋਟ ਤੇ ਸ਼ੀਸ਼ੇ।
ਕੱਲ੍ਹ ਰਾਤ ਗੁਰਮੀਤ ਸਿੰਘ ਹੈਗਾ ਵਾਸੀ ਭਾਦੜਾ ਪਿੰਡ, ਇਹਨਾਂ ਨੇ ਸਾਡੇ ਪਾਸ ਬਿਆਨ ਲਿਖਾਇਆ ਸੀ ਕਿ ਉਹ ਆਪਣੇ ਇੱਥੋਂ ਬੁਢਲਾਡੇ ਤੋਂ ਪਿੰਡ ਨੂੰ ਵਾਪਸ ਜਾ ਰਿਹਾ ਸੀ ਕਾਰ ਦੇ ਉੱਤੇ। ਇੱਕ ਸੰਨੀ ਸੰਦੀਪ ਸੰਨੀ ਨਾਮ ਦਾ ਮੁੰਡਾ ਇਹਦੇ ਨਾਲ ਹੋਰ ਸੀਗਾ। ਇਹ ਕਹਿੰਦਾ ਕਿ ਰਾਮਇੰਦਰ ਸਿੰਘ ਰਾਮਾ ਹੈਗਾ ਤੇ ਇਹਨਾਂ ਦੇ ਟਰੱਕ ਯੂਨੀਅਨ 'ਚ ਹੀ ਇਹਨਾਂ ਦੇ ਨਾਲ ਹੁੰਦਾ ਵੀ ਉਹਨਾਂ ਨੇ ਦੋ ਗੱਡੀਆਂ ਸਾਡੇ ਪਿੱਛੇ ਲਾ ਲਈਆਂ। ਪਹਿਲਾਂ ਤਾਂ ਰਸਤੇ 'ਚ ਘੇਰਨ ਦੀ ਕੋਸ਼ਿਸ਼ ਕਰਦੇ ਸੀ, ਉੱਥੋਂ ਚਲੋ ਇਹ ਭਜਾ ਕੇ ਗੱਡੀ ਅੱਗੇ ਨਿਕਲ ਗਏ ਅਤੇ ਦੋ ਦੜੇ ਪਿੰਡ ਜਾ ਕੇ ਇਹਨਾਂ ਦੀ ਗੱਡੀ ਅੱਗੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਅਤੇ ਅੱਗੇ ਲਾ ਕੇ ਗੱਡੀ ਰੋਕ ਲਈ। ਅਤੇ ਇਹਨਾਂ ਦੇ ਉੱਤੇ ਯਾਨੀ ਕਿ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਗੱਡੀ ਦੀ ਭੰਨ ਤੋੜ ਕੀਤੀ, ਪੰਤਾਲੀ ਹਜ਼ਾਰ ਰੁਪਈਆ ਵੀ ਵਿੱਚੋਂ ਚੁੱਕ ਕੇ ਲੈ ਗਏ ਅਤੇ ਇਹਨਾਂ ਨੇ ਗੱਡੀ 'ਚੋਂ ਉਤਰ ਕੇ ਆਪਣੀ ਜਿਹੜੀ ਆ ਭੱਜ ਕੇ ਜਾਨ ਬਚਾਈ। ਅਤੇ ਇਹਨਾਂ ਦੇ ਬਿਆਨ ਮੁਤਾਬਕ ਉਹ ਕਹਿੰਦੇ ਵੀ ਸਾਡੇ ਇਹਨਾਂ ਨੇ ਫਾਇਰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਅਤੇ ਇਸ ਕਰਕੇ ਇਹਦੇ ਬਿਆਨ ਦੇ ਉੱਤੇ ਤਿੰਨ ਸੌ ਸੱਤ, ਤਿੰਨ ਸੌ ਇਕਤਾਲੀ, ਚਾਰ ਸੌ ਸਤਾਈ ਜਿਹੜੀ ਆਈ ਪੀ ਸੀ ਦੇ ਮੁਤਾਬਕ ਨਵੀਆਂ ਧਾਰਾਵਾਂ ਬੀ ਐਨ ਐਸ ਦੀ ਬਣਦੇ ਨੇ, ਉਹ ਲਗਾ ਕੇ ਮੁਕੱਦਮਾ ਦਰਜ ਕਰ ਲਿਆ। ਅਤੇ ਤਿੰਨ ਚਾਰ ਬੰਦੇ ਬਾਈ ਨੇਮ ਹੈਗੇ ਅਤੇ ਬਾਕੀ ਕੁਛ ਅਨਨੋਨ ਨੇ। ਅਤੇ ਜੀ ਤਫਤੀਸ਼ ਕਰਕੇ ਜਿਹੜਾ ਹੈਗਾ ਉਹ ਬਹੁਤ ਜਲਦੀ ਹੀ ਇਹਦਾ ਯਾਨੀ ਕਿ ਸਾਰੇ ਬੰਦੇ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜਾਂਗੇ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।